ਅੱਜ ਬਣਾਈ ਸੀ ਜੀ ਪਿਸਤੇ ਵਾਲੀ kulfi, ਇੰਨੀ ਜ਼ਿਆਦਾ ਸਵਾਦ ਬਣੀ ਸੀ ਤੇ ਇੱਕ ਕਲੋਲ ਵੀ ਹੋ ਗਈ ਸੀਗੀ। ਸੋ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਇਹਦੇ ਲਈ ਆਪਾਂ ਲੈਣਾ ਜੀ ਸਾਢੇ ਸੱਤ ਸੌ ਐਮ ਐਲ ਦੁੱਧ, ਮਤਲਬ ਪੌਣਾ ਲੀਟਰ ਦੁੱਧ ਆਪਾਂ ਲੈ ਲਿਆ ਤੇ ਇਹਨੂੰ ਆਪਾਂ ਗਰਮ ਰੱਖਤਾ ਸੀਗਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਈ ਜਾਣਾ ਵੀ ਇਹ ਗਾੜਾ ਹੋ ਜੇ। ਤੇ ਜਦੋਂ ਅੱਧਾ ਲੀਟਰ ਰਹਿ ਜੇ ਦੀ ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਦੂਜਾ ਸਮਾਨ ਲਿਆ ਗਾ ਉਹ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਇੱਧਰ ਜਿਹੜੇ ਆਪਾਂ ਪਿਸਤੇ ਸੀਗੇ ਇਹ ਆਪਾਂ ਭਿਉਂ ਕੇ ਰੱਖਤੇ ਸੀਗੇ, ਪੰਜਾਹ ਗ੍ਰਾਮ ਲੈ ਕੇ ਆਪਾਂ ਤਿੰਨ ਚਾਰ ਘੰਟੇ ਵਾਸਤੇ ਭਿਉਂ ਕੇ ਰੱਖਤੇ ਸੀ। ਤਿੰਨ ਚਾਰ ਚਮਚ ਆਪਾਂ ਲਏ ਨੇ ਜੀ ਮਿਲਕ ਪਾਊਡਰ ਦੇ, ਇਹ ਆਪਾਂ ਇਸ ਦੁੱਧ 'ਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਆਪਾਂ ਵਧੀਆ ਕਰ ਲੈਣਾ ਤਾਂ ਜੋ ਇਹਦੇ ਵਿੱਚ ਕੋਈ ਵੀ ਗੰਢ ਨਾ ਰਹਿ ਜੇ। ਤੇ ਇੱਧਰ ਡੈਵੀ ਵੀ ਸਾਡਾ ਚੱਕ ਰਿਹਾ ਸੀ kulfi ਵਾਲੇ ਜਿਹੜੇ ਮੋਲਡ ਹੁੰਦੇ ਨੇਗੇ ਉਹਨਾਂ ਨੂੰ ਦੇਖ ਰਿਹਾ ਸੀ, ਕਹਿੰਦਾ ਐਵੇਂ ਖਾਊਂਗਾ। ਮੈਂ ਕਿਹਾ ਵੀ ਮੂੰਹ 'ਚ ਤਾਂ ਨਾ ਹੀ ਪਾਓ ਇਹ। ਤੇ ਇੱਧਰ ਤੁਸੀਂ ਦੇਖ ਸਕਦੇ ਜਿਹੜਾ ਦੁੱਧ ਆ ਉਹ ਵਧੀਆ ਆਪਣਾ ਗਾੜਾ ਹੋ ਗਿਆ। ਦੁੱਧ ਆਪਾਂ ਜਿਹੜਾ ਲਿਆ ਸੀ ਜੀ ਪੌਣਾ ਲੀਟਰ, ਉਹਨੂੰ ਵਧੀਆ ਗਾੜਾ ਕਰ ਲੈਣਾ ਗਾ। ਤੇ ਮਿਲਕ ਪਾਊਡਰ ਪਾਉਣ ਨਾਲ ਇਹ ਹੋਰ ਵੀ ਜ਼ਿਆਦਾ ਵਧੀਆ ਤੇ ਮਤਲਬ ਟੇਸਟੀ ਹੋ ਜਾਂਦਾ ਗਾ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਖੰਡ, ਇਹ ਆਪਾਂ ਤਿੰਨ ਚਾਰ ਚਮਚ ਲਏ ਨੇ। ਮਿੱਠਾ ਜਿੰਨਾ ਕੁ ਤੁਸੀਂ ਖਾਣਾ ਪਸੰਦ ਕਰਦੇ ਹੋ ਉਹ ਉਹਨਾਂ ਇਹਦੇ ਵਿੱਚ ਪਾ ਸਕਦੇ ਹੋ ਜੀ, ਵੱਧ ਘੱਟ ਆਪਾਂ ਤਿੰਨ ਚਾਰ ਚਮਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਜਿਹੜਾ ਆਪਾਂ ਮਿਲਕ ਪਾਊਡਰ ਪਾਇਆ ਸੀ ਜੀ ਉਹ ਉੱਪਰ ਲੱਗਿਆ ਰਹਿ ਗਿਆ ਸੀਗਾ ਤੇ ਆਪਾਂ ਚਮਚੇ ਨਾਲ ਲਾਤਾ ਸੀਗਾ। ਤੇ ਬਸ ਇਹਨੂੰ ਤਾਂ ਐਵੇਂ ਖੁਸ਼ੀ ਚੜ੍ਹੀ ਪਈ ਸੀਗੀ ਵੀ ਹਾਏ kulfi ਖਾਵਾਂਗੇ, ਕਿਉਂਕਿ ਬੱਚਿਆਂ ਨੂੰ ਹੁੰਦੀ ਆ ਜੀ ਮਤਲਬ ਵੀ kulfi ਗਰਮੀ 'ਚ ਬਣਾ ਕੇ ਖਾਈਏ। ਤੇ ਜਿਹੜੇ ਆਪਾਂ ਪੰਜਾਹ ਗ੍ਰਾਮ ਲਏ ਸੀ ਜੀ ਪਿਸਤੇ, ਇਹ ਆਪਾਂ ਇਹਦੇ ਵਿੱਚ ਪਾ ਕੇ ਮਿਕਸੀ 'ਚ ਥੋੜ੍ਹਾ ਜਿਹਾ ਆਪਾਂ ਦੁੱਧ ਪਾ ਕੇ ਇਹਦਾ ਆਪਾਂ ਪੇਸਟ ਤਿਆਰ ਕਰ ਲੈਣਾ। ਡਰਾਈ ਫਰੂਟ ਆਪਾਂ ਪਹਿਲਾਂ ਹੀ ਭਿਆ ਕੇ ਰੱਖ ਦੇਣੇ ਨੇ ਜੀ, ਤਾਂ ਜੋ ਇਹਨਾਂ ਦੀ ਜਿਹੜੀ ਗਰਮੈਸ਼ ਆ ਮਤਲਬ ਉਹ ਦੂਰ ਹੋ ਜੇ ਤੇ ਜਿਹੜੀ ਤਸੀਰ ਆ ਉਹ ਠੰਡੀ ਹੋ ਜੇ। ਇਸ ਕਰਕੇ ਜਿਹੜੇ ਡਰਾਈ ਫਰੂਟ ਆਪਾਂ ਕਿਸੇ ਵੀ ਡਰਾਈ ਫਰੂਟ ਦੀ kulfi ਬਣਾਉਣ ਲੱਗੇ ਹਾਂ ਉਹਨੂੰ ਆਪਾਂ ਸਭ ਤੋਂ ਪਹਿਲਾਂ ਭਿਉਂ ਦੇਣਾ। ਤਿੰਨ ਚਾਰ ਘੰਟੇ ਬਾਅਦ ਤਾਂ ਆਪਾਂ ਭਿਉਣੀ ਭਿਉਣਾ, ਜੇ ਪੂਰੀ ਰਾਤ ਵਾਸਤੇ ਟਾਈਮ ਹੈਗਾ ਤਾਂ ਪੂਰੀ ਰਾਤ ਵਾਸਤੇ ਇਹਨੂੰ ਆਪਾਂ ਭਿਉਂ ਸਕਦੇ ਹਾਂ। ਕੋਈ ਵੀ ਡਰਾਈ ਫਰੂਟ ਆਪਾਂ ਇਹਦੇ ਵਿੱਚ ਲੈ ਸਕਦੇ ਹੈਗੇ। ਪਿਸਤੇ ਵਾਲਾ ਜਿਹੜਾ ਪੇਸਟ ਆ ਉਹ ਵਧੀਆ ਬਣ ਕੇ ਤਿਆਰ ਹੋ ਗਿਆ ਸੀ ਤੇ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਮਿਕਸ ਕਰ ਲਿਆ ਸੀਗਾ। ਇਹਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਡਰਾਈ ਫਰੂਟ ਵੀ ਪਾ ਲਏ ਸੀ ਤੇ ਮੈਂ ਕਹਿ ਰਹੀ ਸੀ ਚਲੋ ਥੋੜ੍ਹੇ ਜਿਹੇ ਹੋਰ ਪਾ ਦਿੰਦੇ ਹਾਂ ਜੀ, ਕਿਉਂਕਿ ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਗਾ। ਕਹਿ ਸਕਦੇ ਹਾਂ ਵੀ kulfi ਜਦੋਂ ਮੂੰਹ 'ਚ ਆਉਂਦੇ ਨੇਗੇ। ਤੇ ਥੋੜ੍ਹੇ ਜਿਹੇ ਆਪਾਂ ਹੋਰ ਜਿਹੜੇ ਪਿਸਤੇ ਬਰੀਕ ਬਰੀਕ ਕੱਟੇ ਹੋਏ ਸੀ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਏ। ਮੀਡੀਅਮ 'ਤੇ ਰੱਖ ਕੇ ਆਪਾਂ ਇਹਨੂੰ ਥੋੜ੍ਹਾ ਟਾਈਮ ਹੋਰ ਪਕਾ ਲਾਂਗੇ ਵੀ ਇਹ ਗਾੜਾ ਵੀ ਹੋ ਜਾਏ ਤੇ ਜਿਹੜਾ ਟੇਸਟ ਆ ਉਹ ਵੀ ਬਹੁਤ ਵਧੀਆ ਆ ਜੇ। ਤੇ ਬਸ ਦੋ ਤਿੰਨ ਮਿੰਟ ਵਾਸਤੇ ਆਪਾਂ ਇਹਨੂੰ ਪਕਾ ਲੈਣਾ। ਤਾਂ ਇੱਧਰ ਬੈਠਾ ਬਸ ਖੇਡ ਹੀ ਰਿਹਾ ਸੀਗਾ ਵੀ ਅੱਜ kulfi ਬਣੂਗੀ। ਤੇ ਅਸੀਂ ਬਾਹਰ ਵੀ ਜਾਣਾ ਸੀ, ਮਤਲਬ ਕਾਹਲ ਵੀ ਸੀਗੀ। ਤੇ ਬਸ ਡੈਵੀ ਕਹਿੰਦਾ ਮੈਂ kulfi ਖਾਣੀ, ਮੈਂ ਕਿਹਾ ਚਲੋ ਬਣਾ ਦਿੰਦੇ, ਕਿਉਂਕਿ ਬਾਹਰਲੀਆਂ ਚੀਜ਼ਾਂ ਨਾਲੋਂ ਤਾਂ ਘਰ ਵਿਚਲੀਆਂ ਚੀਜ਼ਾਂ ਹੀ ਵਧੀਆ ਰਹਿੰਦੀਆਂ ਨੇ। ਤੇ ਕਾਹਲ ਕਾਹਲ 'ਚ ਮੈਂ ਕਿਹਾ ਚਲੋ ਜੀ ਇਹ ਐਂ ਤਾਂ ਮਤਲਬ ਟਾਈਮ ਲਾਊਗੀ ਠੰਡਾ ਹੋਣ 'ਚ। ਤੇ ਆਪਾਂ ਬੱਠਲ 'ਚ ਪਾਣੀ ਪਾ ਕੇ ਇਹਨੂੰ ਆਪਾਂ ਠੰਡਾ ਕਰਨ ਵਾਸਤੇ ਰੱਖ ਲਿਆ ਸੀ ਤੇ ਥੋੜ੍ਹੇ ਟਾਈਮ 'ਚ ਹੀ ਠੰਡਾ ਹੋ ਗਿਆ ਸੀਗਾ। ਤੇ ਇੱਧਰ ਸਾਡਾ ਡੈਵੀ ਬੈਠਾ ਵੀ ਮੂਸੇ ਵਾਲੇ ਵੀਰ ਦੇ ਗੀਤ ਗਾ ਰਿਹਾ ਸੀਗਾ। ਤੇ ਫਿਰ ਮੇਰੇ ਕੋਲੇ ਆ ਕੇ ਕਹਿੰਦਾ ਮੰਮਾ ਹਜੇ ਬਣੀ ਨਹੀਂ, ਮੈਂ ਕਿਹਾ ਬਸ ਬਣ ਗਈ। ਤੇ ਉਸ ਤੋਂ ਬਾਅਦ ਜਿਹੜੇ ਆਪਣੇ ਕੋਲੇ ਸੀ ਜੀ kulfi ਜਮਾਉਣ ਵਾਲਾ ਕੰਟੇਨਰ, ਇਹਨੂੰ ਆਪਾਂ ਧੋ ਕੇ ਸਾਫ਼ ਕਰ ਲਿਆ ਸੀਗਾ। ਇਹ ਆਪਾਂ ਐਵੇਂ ਨਹੀਂ ਹੈਗਾ ਵੀ ਇਹੀ ਕੰਟੇਨਰ ਹੀ ਲੈਣਾ, ਕੋਈ ਵੀ ਆਪਾਂ ਲੈ ਸਕਦੇ ਹਾਂ, ਜੋ ਵੀ ਘਰ ਵਿੱਚ ਭਾਂਡੇ ਹੋਣ ਉਹਦੇ ਵਿੱਚ ਵੀ ਆਪਾਂ ਜਮਾ ਸਕਦੇ ਹਾਂ। ਉੱਪਰ ਆਪਾਂ ਸਟਿੱਕਾਂ ਲਗਾ ਦੇਣੀਆਂ ਨੇਗੀਆਂ। ਤੇ ਇੱਥੇ ਮੈਂ ਕਹਿ ਰਹੀ ਸੀ, ਮੈਂ ਕਿਹਾ ਚਲੋ ਉੱਪਰ ਦੀ ਆਪਾਂ ਇਹਨੂੰ ਡੈਕੋਰੇਟ ਕਰ ਲਾਂਗੇ ਜੀ kulfi ਨੂੰ। ਤੇ ਆਪਾਂ ਜਿਹੜੇ ਡਰਾਈ ਫਰੂਟ ਸੀ ਉਹ ਆਪਾਂ ਦੋ ਤਿੰਨ ਭਾਂਤੇ ਲੈ ਲਏ ਸੀ। ਇਹ ਆਪਸ਼ਨਲ ਆ ਜੀ ਹੈਗੀ ਆ ਤਾਂ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ, ਤਾਂ ਨਹੀਂ ਆਪਾਂ ਸਕਿੱਪ ਵੀ ਕਰ ਸਕਦੇ ਹਾਂ। ਤੇ ਜਿਹੜੇ ਡਰਾਈ ਫਰੂਟ ਸੀ ਉਹ ਆਪਾਂ ਲੈ ਕੇ ਮਤਲਬ ਇਹਨੂੰ ਬਰੀਕ ਬਰੀਕ ਕੱਟ ਲਏ ਸੀਗੇ। ਬਰੀਕ ਬਰੀਕ ਕੱਟਣ ਦਾ ਮਤਲਬ ਟੇਸਟ ਵੀ ਵਧੀਆ ਆਉਂਦਾ ਜੀ ਤੇ ਮਤਲਬ ਉੱਤੋਂ ਸੋਹਣੀ ਵੀ ਲੱਗਦੀ ਹੈ। ਸੋ ਆਸੇ ਪਾਸੇ ਵੀ ਲਗਾ ਸਕਦੇ, ਉੱਪਰ ਵੀ ਡੈਕੋਰੇਟ ਕਰ ਸਕਦੇ ਆਂਗੇ। ਤੇ ਬਰੀਕ ਬਰੀਕ ਕੱਟ ਕੇ ਆਪਾਂ ਕੌਲੀ 'ਚ ਪਾ ਲਏ ਸੀ। ਤੇ ਜਿਹੜੀ ਆਪਣਾ ਪੇਸਟ ਸੀ kulfi ਵਾਲਾ ਬਣਾਇਆ, ਉਹ ਠੰਡਾ ਬਿਲਕੁਲ ਹੋ ਚੁੱਕਿਆ ਸੀਗਾ। ਤੇ ਹੁਣ ਜਿਹੜੀ ਆਪਾਂ ਆਈਸ ਟਰੇ ਸੀ, ਇਹਦੇ ਵਿੱਚ ਭਰਨਾ ਸਟਾਰਟ ਕਰਤਾ ਸੀਗਾ। ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਪਾ ਕੇ ਜੀ ਭਰ ਲਿਆ ਤੇ ਉੱਪਰ ਦੀ ਆਪਾਂ ਜਿਹੜੇ ਡਰਾਈ ਫਰੂਟ ਬਰੀਕ ਬਰੀਕ ਕੱਟੇ, ਉੱਪਰ ਦੀ ਆਪਾਂ ਇਹ ਪਾ ਦਾਂਗੇ। ਇਹਦੇ ਨਾਲ ਮਤਲਬ ਜਿਹੜੇ ਆਈਸ ਕਿਊਬ ਉਹ ਮਤਲਬ ਸੋਹਣੇ ਵੀ ਲੱਗਣਗੇ ਤੇ ਖਾਣ 'ਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਣਗੇ। ਮੈਂ ਕਹਿ ਰਹੀ ਸੀ ਜੀ ਕੋਈ ਹੋਰ ਭਾਂਡਾ ਵੀ ਲੈ ਸਕਦੇ, ਜ਼ਰੂਰੀ ਨਹੀਂ ਵੀ ਜੇ ਇਹਨਾਂ ਚੀਜ਼ਾਂ 'ਚ ਹੀ ਆਪਾਂ ਪਾਉਣੇ ਨੇਗੇ। ਤੇ ਜਿਹੜੇ ਬਰੀਕ ਬਰੀਕ ਕੱਟੇ ਹੋਏ ਸੀ ਜੀ, ਉਹ ਆਪਾਂ ਸਾਰੇ ਇਹਦੇ ਉੱਪਰ ਲਗਾਤੇ ਸੀਗੇ। ਤੇ ਮਤਲਬ ਇੰਨਾ ਜ਼ਿਆਦਾ ਸਵਾਦ ਜਿਹੜਾ ਪੇਸਟ ਸੀ ਬਣ ਕੇ ਤਿਆਰ ਹੋਇਆ ਸੀਗਾ। ਤੇ ਤੁਹਾਨੂੰ ਮੈਂ ਦੱਸੂਗੀ ਜੀ ਮਤਲਬ ਇਹ ਖਰਾਬ ਅਸੀਂ ਕਿਵੇਂ ਕਰ ਲਿਆ ਸੀਗਾ। ਤੇ ਹੁਣ ਆਪਾਂ ਇਹਨੂੰ ਵਧੀਆ ਜਮਾ ਕੇ ਵਿੱਚ ਲਗਾ ਦਾਂਗੇ ਜੀ। ਤੇ ਜਿਹੜੇ ਆਪਣੇ ਸੀਗੇ ਮੋਲਡ kulfi ਵਾਲੇ, ਉਹਨਾਂ ਨੂੰ ਵੀ ਆਪਾਂ ਇੱਕ ਇੱਕ ਕਰਕੇ ਭਰ ਲਿਆ। ਤੇ ਇਹ ਜਦੋਂ ਮੈਂ ਭਰ ਰਹੀ ਸੀ ਤੇ ਮੈਨੂੰ ਪਤਾ ਲੱਗ ਗਿਆ ਸੀ, ਮੈਂ ਕਿਹਾ ਖੇਡਦੇ ਖੇਡਦੇ ਨੇ ਡੈਵੀ ਨੂੰ ਤੇ ਦਾਬ ਦੂਬ ਦੇਤੀ, ਕਿਉਂਕਿ ਰਬੜੀ ਸੀ ਜੀ। ਤੇ ਮੈਂ ਕਿਹਾ ਇਹ ਤਾਂ ਜੀ ਟੁੱਟ ਗਈ, ਚਲੋ ਦੂਜਿਆਂ 'ਚ ਭਰ ਲੈਂਦੇ ਹੈਗੇ। ਤੇ ਇੱਕ ਤਾਂ ਬਸ ਜਿਹੜੀ ਆਪਣੀ kulfi ਜਮਾਉਣ ਵਾਲੀ ਸੀ ਉਹ ਖਰਾਬ ਹੋ ਗਈ ਸੀ ਤੇ ਦੂਜਿਆਂ 'ਚ ਆਪਾਂ ਜਿਹੜਾ ਸਾਰਾ ਪੇਸਟ ਸੀਗਾ ਉਹ ਆਪਾਂ ਭਰ ਕੇ ਤਿਆਰ ਕਰ ਲਿਆ ਸੀ ਜੀ। ਤੇ ਇਹ ਮਤਲਬ ਡੈਵੀ ਕਹਿ ਰਿਹਾ ਸੀ, ਮੰਮਾ ਕਿੰਨਾ ਕੁ ਟਾਈਮ ਲੱਗੂ, ਕਿਉਂਕਿ ਸਾਨੂੰ ਜਾਣ 'ਚ ਸਿਰਫ ਚਾਰ ਪੰਜ ਘੰਟੇ ਰਹਿ ਗਏ ਸੀ ਜੀ, ਅਸੀਂ ਦੋ ਦਿਨਾਂ ਵਾਸਤੇ ਬਾਹਰ ਵੀ ਜਾਣਾ ਸੀਗਾ। ਤੇ ਮੈਂ ਕਹਿ ਰਹੀ ਸੀ ਚਲੋ ਉਦੋਂ ਨੂੰ ਤਾਂ ਜੰਮ ਹੀ ਜਾਊ ਜੀ, ਤੇ ਇਹਨੂੰ ਆਪਾਂ ਰੱਖ ਦਿੰਦੇ ਹਾਂ ਜੀ ਤੇ ਇੰਨੇ 'ਚ ਆਪਾਂ ਹੋ ਜਾਂਦੇ ਹਾਂ ਜੀ ਰੈਡੀ। ਤੇ ਇਹਨੂੰ ਆਪਾਂ ਫਰਿੱਜ 'ਚ ਲਾਤਾ ਸੀਗਾ ਤਿੰਨ ਚਾਰ ਘੰਟੇ ਵਾਸਤੇ, ਪਰ ਇਹਨੂੰ ਪੂਰੀ ਰਾਤ ਰੱਖਣਾ ਪੈਂਦਾ ਜੀ। ਤੇ ਉਸ ਤੋਂ ਬਾਅਦ ਜਿਹੜਾ ਪੇਸਟ ਸੀਗਾ ਉਹ ਮੈਂ ਕਹਿ ਰਹੀ ਸੀ ਹੂੰ ਇਹ ਤਾਂ ਉਂਝ ਵੀ ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਹੈਗਾ। ਤੇ ਇੱਧਰ ਆਪਾਂ ਸਾਰਾ ਸਮਾਨ ਜੀ ਸੰਭਾਲਤਾ ਸੀਗਾ। ਤੇ ਬਸ ਤਿੰਨ ਚਾਰ ਘੰਟੇ ਬਾਅਦ ਜਦੋਂ ਬਾਹਰ ਕੱਢਿਆ ਤਾਂ ਪੂਰਾ ਮਤਲਬ ਇਹ ਵਧੀਆ ਐਵੇਂ ਲੱਗ ਰਿਹਾ ਸੀ ਵੀ ਜੰਮੇ ਹੋਏ ਨੇਗੇ। ਤੇ ਮੈਂ ਇਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਲਓ ਜੀ ਮੈਂ ਹੋਰ ਕੰਮ ਕਰ ਲਾਂ, ਤੁਸੀਂ ਇਹਨੂੰ ਕੱਢੋ ਫਟਾਫਟ ਫਿਰ ਚੱਲੀਏ। ਤੇ ਜੇ ਕੱਢੇ ਤਾਂ ਮਤਲਬ ਇਹ ਹਜੇ ਘੱਟ ਹੀ ਜੰਮੇ ਹੋਏ ਸੀਗੇ, ਪ੍ਰੋਪਰ ਜੰਮੇ ਨਹੀਂ ਹੋਏ ਸੀ। ਇਹ ਕਹਿੰਦੇ ਸੀ ਚਲੋ ਮੈਂ ਦੇਖਦਾ ਕੱਢ ਕੇ। ਆਹ kulfi ਤਾਂ ਮਤਲਬ ਥੋੜ੍ਹੀ ਜਿਹੀ ਜੇ ਘੱਟ ਹੀ ਪਾਇਆ ਸੀਗਾ ਆਪਾਂ ਪੇਸਟ, ਇਹ ਤਾਂ ਮਤਲਬ ਵੀ ਵਧੀਆ ਹੋ ਗਈ ਸੀ। ਇਹ ਕਹਿ ਰਿਹਾ ਸੀਗਾ ਵੀ ਕਿਊਬਸ ਹਜੇ ਘੱਟ ਹੀ ਜੰਮਿਆ। ਮੈਂ ਕਿਹਾ ਚਲੋ ਜੀ ਫਿਰ ਆਈਂ ਖਾਣੇ ਪੈਣਗੇ, ਇਹ ਤਾਂ ਘੱਟ ਹੀ ਜੰਮੇ ਲੱਗਦੇ ਨੇਗੇ, ਕਿਉਂਕਿ ਹੁਣ ਜੇ ਆਪਾਂ ਦੋ ਦਿਨਾਂ ਬਾਅਦ ਆ ਕੇ ਖਾਵਾਂਗੇ ਤਾਂ ਮੈਂ ਕਿਹਾ ਚਲੋ ਬੇਹੀ ਜਿਹੀ ਚੀਜ਼ ਤਾਂ ਕਾਹਨੂੰ ਖਾਣੀ ਹੈ, ਸੱਜਰੀ ਸੱਜਰੀ ਵਧੀਆ ਲੱਗਦੀ ਹੈ ਜੀ। ਪਰ ਦੋਸਤੋ ਪੂਰੀ ਰਾਤ ਵਾਸਤੇ ਜ਼ਰੂਰ ਜਮਾਇਓ। ਪਹਿਲਾਂ ਤਾਂ ਮੈਂ ਕਹਿ ਰਹੀ ਸੀ, ਮੈਂ ਕਿਹਾ ਇਹ ਵੀਡੀਓ ਪਾਉਂਦੀ ਨਹੀਂ ਹੈਗੇ, ਇਹ ਕਹਿ ਰਹੇ ਸੀਗੇ ਨਹੀਂ, ਕਹਿੰਦੇ ਖਾਣ 'ਚ ਤਾਂ ਇੰਨੀ ਟੇਸਟੀ ਬਣੀ। ਮੈਂ ਕਿਹਾ ਹਾਂ ਟੇਸਟੀ ਤਾਂ ਬਣੀ ਆ, ਪਰ ਬਸ ਟਾਈਮ ਦੀ ਘਾਟ ਕਰਕੇ ਜੀ ਮਤਲਬ ਜਿਹੜੀ kulfi ਉਹ ਜਮਾਉਣ 'ਚ ਹੋ ਰਹੀ ਸੀ ਤੇ ਮੈਂ ਕੱਢ ਰਹੀ ਸੀ, ਕਿਉਂਕਿ ਮੇਰਾ ਤਾਂ ਮੂਡ ਖਰਾਬ ਹੋ ਗਿਆ ਸੀ, ਕਿਉਂਕਿ ਇੰਨੀ ਜ਼ਿਆਦਾ ਮਤਲਬ kulfi ਟੇਸਟੀ ਬਣੀ ਸੀ। ਮੈਂ ਕਹਿ ਰਹੀ ਸੀ ਵੀ ਇਹ ਤਾਂ ਵੀਡੀਓ ਕਿੱਥੇ ਪਊਗੀ ਜੀ, ਇੰਨਾ ਮੱਥਾ ਵੀ ਮਾਰਿਆ, ਇੰਨੀ ਸਵਾਦ ਵੀ ਆਪਾਂ ਬਣਾਈ। ਪਰ ਦੋਸਤੋ ਇਹ ਤੁਸੀਂ ਬਣਾ ਕੇ ਪੂਰੀ ਰਾਤ ਵਾਸਤੇ ਜਮਾਉਣੀ ਆ ਤੇ ਫਿਰ ਤੁਸੀਂ ਖਾ ਕੇ ਦੇਖੋ ਜੀ, ਬੱਚਿਆਂ ਨੂੰ ਵੀ ਬਹੁਤ ਹੀ ਜ਼ਿਆਦਾ ਪਸੰਦ ਆਊ, ਹੈਲਥੀ ਵੀ ਬਹੁਤ ਆ, ਕਿਉਂਕਿ ਬਾਹਰਲੀਆਂ 'ਚ ਤਾਂ ਨਹੀਂ ਪਤਾ ਵੀ ਕੀ ਕੁਛ ਪਾਇਆ ਹੁੰਦਾ, ਪਰ ਆਪਾਂ ਘਰ ਵਿੱਚ ਹੀ ਜਿਹੜਾ ਦੁੱਧ ਲੈ ਕੇ ਗਾੜ੍ਹਾ ਕਰਕੇ ਉਹਦੇ ਵਿੱਚ ਜਿਹੜੇ ਡਰਾਈ ਫਰੂਟ ਆ ਪਾ ਕੇ ਬਣਾਏ ਹੁੰਦੇ, ਪਰ ਇਹ ਇੰਨੀ ਖਾਣ 'ਚ ਟੇਸਟੀ ਸੀਗੀ। ਪਰ ਮੈਂ ਕਹਿ ਰਹੀ ਸੀ ਜੀ ਟਾਈਮ ਦੀ ਘਾਟ ਕਰਕੇ ਬਸ ਇਹ ਉਹ ਹੋ ਗਿਆ ਜੀ, ਗਲਤੀ ਹੋ ਗਈ।
ਤੇ ਪਰ ਇੰਝ ਹੀ ਬਸ ਸਾਰਿਆਂ ਨੇ ਖਾ ਲਈ। ਡੈਵੀ ਤਾਂ ਕਹਿ ਰਿਹਾ ਸੀ ਹੂੰ ਬਹੁਤ ਹੀ ਜ਼ਿਆਦਾ ਟੇਸਟੀ ਹੈ, ਤੇ ਸੱਚਮੁੱਚ ਹੀ ਬਹੁਤ ਹੀ ਜ਼ਿਆਦਾ ਸਵਾਦ ਬਣੀ ਸੀ। ਸੋ ਦੋਸਤੋ, ਤੁਸੀਂ ਵੀ ਜ਼ਰੂਰ ਟਰਾਈ ਕਰਨੀ, ਬਣਾ ਕੇ ਪੂਰੀ ਰਾਤ ਵਾਸਤੇ ਜਮਾ ਸਕਦੇ ਹੋਗੇ ਤੇ ਇਹਨੂੰ ਬੱਚੇ ਤੇ ਸਾਰਾ ਪਰਿਵਾਰ ਇੰਜੋਏ ਕਰ ਸਕਦੇ ਹੋ, ਕਿਉਂਕਿ ਗਰਮੀ ਦੇ ਦਿਨਾਂ ਵਿੱਚ ਠੰਡੀ ਠੰਡੀ ਜਿਹੜੀ kulfi ਘਰ ਵਿੱਚ ਬਣੀ ਤਾਂ ਬਹੁਤ ਹੀ ਜ਼ਿਆਦਾ ਸਵਾਦ ਬਣਦੀ। ਡਰਾਈ ਫਰੂਟ ਤੁਸੀਂ ਇਹਦੇ ਵਿੱਚ ਕੋਈ ਵੀ ਪਾ ਕੇ ਗ੍ਰਾਈਂਡ ਕਰਕੇ ਪਾ ਸਕਦੇ ਹੋ, ਅਲੱਗ-ਅਲੱਗ ਫਲੇਵਰ ਵਾਲੀ ਬਣਾ ਸਕਦੇ ਹੋ kulfi. ਸੋ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।